ਵਿਸਾਖੀ ਅਤੇ ਸੰਕ੍ਰਾਂਤੀ ਦੇ ਮੌਕੇ ਤੇ ਸ਼੍ਰੀ ਦੁਰਗਿਆਣਾ ਮੰਦਿਰ ਵਿਖੇ ਪੰਡਿਤਾਂ ਵੱਲੋਂ ਨਵਜੰਮੇ ਬੱਚਿਆਂ ਨੂੰ ਪਵਿੱਤਰ ਜਲ ਛਕਾਇਆ ਗਿਆ। ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ ਅਤੇ ਉਹਨਾਂ ਭਗਵਾਨ ਲਕਸ਼ਮੀ ਨਾਰਾਇਣ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਉਹਨਾਂ ਠਾਕੁਰ ਜੀ ਅੱਗੇ ਨਤਮਸਤਕ ਹੋ ਕੇ ਘਰ ਦੀ ਸੁੱਖ ਸ਼ਾਂਤੀ ਅਤੇ ਖੁਸ਼ਹਾਲੀ ਦੀ ਅਰਦਾਸ ਕੀਤੀ ਅਤੇ ਦੱਸਿਆ ਕਿ ਇਹ ਬਹੁਤ ਪੁਰਾਣੀ ਪਰੰਪਰਾ ਹੈ ਕਿ ਨਵੇਂ ਜੰਮੇ ਬੱਚੇ ਨੂੰ ਠਾਕੁਰ ਜੀ ਦੇ ਦਰਸ਼ਨ ਕਰਵਾ ਕੇ ਪਵਿੱਤਰ ਜਲ ਛਕਾਇਆ ਜਾਂਦਾ ਹੈ।
ਹਰੀ ਗੋਬਿੰਦ ਜੈ ਜੈ। ਰਾਧਾ ਰਮਣ ਹਰੀ ਗੋਬਿੰਦ ਜੈ ਜੈ। ਗੋਬਿੰਦ ਜੈ ਜੈ ਗੋਪਾਲ ਜੈ ਜੈ।
आज विसाखी के उपलक्ष्य पर श्री दुर्गियाना मंदिर में जितने भी भक्त आए हैं, उन्होंने लक्ष्मी नारायण भगवान जी से आशीर्वाद प्राप्त किया। नवजात बच्चों के लिए आज हर की पौड़ी के ऊपर चरणामृत अमृत छकाया गया, जिससे बच्चों की दीर्घायु हो, बच्चों की बल बुद्धि बढ़े। इसलिए सभी भक्तों ने अपने बच्चों के, यानी कि लक्ष्मी नारायण मंदिर में आकर आशीर्वाद प्राप्त किया।
ਇਹ ਦੁਰਗਿਆਣਾ ਤੀਰਥ ਹੈਗਾ ਹੈ, ਇਹਦੀ ਇੱਥੇ ਪਰੰਪਰਾ ਹੈਗੀ ਹੈ ਵੀ ਵਿਸਾਖੀ ਵਾਲੇ ਦਿਨ ਨਿਊ ਬੱਚਿਆਂ ਨੂੰ, ਨਵੇਂ ਜੰਮੇ ਬੱਚਿਆਂ ਨੂੰ ਹਾਰ ਪਾਉਂਦੇ ਨੇ ਤੇ ਉਹ ਅਸੀਂ ਆਪਣੇ ਪੋਤਰੇ ਨੂੰ ਪਾਣ ਆਏ ਹਾਂ ਤੇ ਨਾਲੇ ਜਲ ਛਕਾਣ ਆਏ ਹਾਂ।
ਜੇ ਵਿਸਾਖੀ ਦਾ ਪਰਵ ਹੈ, ਬਹੁਤ ਬੜਾ ਪਰਵ ਹੈ ਆਪਣੇ ਪੰਜਾਬ ਵਾਸਤੇ, ਭਾਰਤ ਵਾਸਤੇ। ਇਸ ਦਿਨ ਸ਼ੁਰੂ ਤੋਂ ਪਰੰਪਰਾ ਚੱਲੀ ਆ ਰਹੀ ਹੈ, ਨਵਜਾਤ ਸ਼ਿਸ਼ੂਆਂ ਨੂੰ ਅੰਮ੍ਰਿਤ ਛਕਾ ਕੇ ਜਲਪਾਨ ਕਰਾਇਆ ਜਾਂਦਾ ਹੈ। ਤੇ ਕਈਆਂ ਦੀ ਧਾਰਨਾ ਤੇ ਇਸ ਤੋਂ ਪਹਿਲਾਂ ਬੱਚੇ ਨੂੰ ਪਾਣੀ ਦਿੰਦੇ ਵੀ ਨਹੀਂ, ਇੱਥੇ ਹੀ ਜਲਪਾਨ ਕਰਾ ਕੇ, ਅੰਮ੍ਰਿਤ ਛਕਾ ਕੇ ਫਿਰ ਉਸ ਤੋਂ ਬਾਅਦ ਪਾਣੀ ਪਿਲਾਉਂਦੇ ਆ।
ਦੁਰਗਿਆਣਾ ਮੰਦਿਰ ਹੈਗਾ ਤੇ ਅੱਜ ਵਿਸਾਖੀ ਦਾ ਪਰਵ ਹੈਗਾ। ਅੱਜ ਵਿਸਾਖੀ ਹੈਗੀ ਹੈ ਨਾ, ਤੇ ਬੱਚੇ ਨੂੰ ਚਰਨਾਮਤ ਪਿਲਾਉਣ ਆਏ ਆ ਵਿਸਾਖੀ ਦੇ ਤਿਉਹਾਰ ਦੇ ਕਰਕੇ। ਜੀ, ਇਹ ਸ਼ੁਰੂ ਤੋਂ ਚੱਲਦੀ ਆ ਰਹੀ ਹੈ। ਜਿਹੜੇ ਨਵੇਂ ਬੱਚੇ ਜੰਮਦੇ ਆ ਨਾ, ਉਹਨਾਂ ਨੂੰ ਅੱਜ ਦੇ ਦਿਨ ਵਿਸਾਖੀ ਦੇ ਮੰਦਿਰ ਇੱਥੇ ਮੱਥਾ ਟਿਕਾਣ ਆਉਂਦੇ ਨੇ ਤੇ ਨਾਲ ਜਲ ਪਿਆਉਂਦੇ ਨੇ। ਬਹੁਤ ਅੱਛਾ ਲੱਗ ਰਿਹਾ।
ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਔਰ ਅੱਜ ਜਿਹੜਾ ਵਿਸਾਖੀ ਦਾ ਪਾਵਨ ਦਿਹਾੜਾ ਹੈ, ਸਮੁੱਚੇ ਸੰਸਾਰ ਦੇ ਵਿੱਚ ਹੀ ਬੜੀਆ ਹਰਸ਼ੋੱਲਾਸ ਨਾਲ ਮਨਾਇਆ ਜਾਂਦਾ ਹੈ। ਅੱਜ ਉਹਦੇ ਸਬੰਧ ਦੇ ਵਿੱਚ ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਸ੍ਰੀ ਦੁਰਗਿਆਨਾ ਤੀਰਥ ਵਿਖੇ ਨਵ ਜੰਮਿਆ ਬੱਚਿਆਂ ਨੂੰ ਜਿਹੜਾ ਪੰਚ ਅੰਮ੍ਰਿਤ ਪਿਆਇਆ ਜਾਂਦਾ ਹੈ ਤੇ ਉਹ ਪਿਆਇਆ ਵੀ ਗਿਆ। ਤੇ ਸੋ ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਨੇ ਪਹੁੰਚ ਕੇ ਜਿੱਥੇ ਠਾਕੁਰ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ, ਉੱਥੇ ਹੀ ਸਭ ਦੇ ਭਲੇ ਦੀ ਅਰਦਾਸ ਬੇਨਤੀ ਕੀਤੀ ਗਈ ਹੈ। ਤੇ ਸਾਡੀ Fastway ਟੀਮ ਵੱਲੋਂ ਵੀ ਇਸ ਵਿਸਾਖੀ ਦੇ ਸੰਗਰਾਂਦ ਦੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।